ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਕੋਰੀਡੋਰ ਤੇ। ਸੋ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਦੂਰੋਂ ਨੇੜਿਓਂ ਜਿਹੜੀਆਂ ਨੇ ਕੋਰੀਡੋਰ ਦੇ ਦਰਸ਼ਨ ਕਰਨ ਆ ਰਹੇ ਨੇ ਦੂਰਬੀਨ ਦੇ ਨਾਲ। ਸੋ ਸਾਡੇ ਨਾਲ ਇੱਥੇ ਲੋਕ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸੋ ਲੋਕਾਂ ਤੋਂ ਜਾਣਦੇ ਹਾਂ ਸਾਰੀ ਗੱਲਬਾਤ। ਸੋ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਬਾਬਾ ਜੀ ਆਪਣਾ ਨਾਮ?
ਨਾਮ ਬਲਕਾਰ ਸਿੰਘ ਜੀ।
ਕਿੱਥੋਂ ਬਾਬਾ ਜੀ ਆਏ ਜੀ?
ਅਸੀਂ ਆ ਕੁੱਕਰ ਛੋੜਿਆ ਪਿੰਡ ਜੀ, ਆਹ ਕਲਾਨੌਰ ਲਾਗੇ।
ਹਾਂਜੀ। ਹਾਂਜੀ।
ਤੇ ਆਏ ਹਾਂ ਜੀ, ਚੌੜੇ ਆਇਆ। ਤੇ ਬਾਬੇ ਦਾ ਮੇਲਾ ਵਾ, ਅਸੀਂ ਵੀ ਦਰਸ਼ਨ ਮੇਲੇ ਕਰਕੇ ਆਏ ਹਾਂ। ਅੱਗੇ ਦੂਰਬੀਨਾਂ ਲੱਗੀ ਦੀਆਂ, ਬਹੁਤ ਸੋਹਣਾ ਵੇਖਣ ਨੂੰ ਇੰਤਜ਼ਾਮ ਸੀ।
ਤੇ ਜਿਹੜੀ ਬਾਬਾ ਜੀ ਜਿਵੇਂ ਪਾਸਪੋਰਟ ਦੀ ਸ਼ਰਤ ਹੈ ਜਾਂ ਕੁਝ ਹੋਰ ਸ਼ਰਤਾਂ ਨੇ, ਮਤਲਬ ਕੋਈ ਸ਼ਰਤਾਂ ਦੇ ਵਿੱਚ ਸ਼ੋਧ ਹੋ ਗਿਆ ਵਾ।
ਹਾਂਜੀ।
ਤੇ ਜੇ ਇਹੋ ਮਤਲਬ ਤੁਸੀਂ ਦੂਰ ਤੋਂ ਦਰਸ਼ਨ ਕਰਦੇ ਹੋ ਕਿ ਮਨ ਨਹੀਂ ਕਰਦਾ ਵੀ ਇਹ ਕੋ- ਕੋਲ ਨਜ਼ਦੀਕ ਜਾ ਕੇ ਦਰਸ਼ਨ ਕੀਤੇ ਜਾਣ?
ਹਾਂਜੀ ਹਾਂਜੀ, ਤੇ ਇਹ ਨਜ਼ਦੀਕ ਆ ਕੇ ਤੇ ਸਾਡਾ ਜਿਹੜਾ ਪਾਸਪੋਰਟ ਆ ਉਹ ਸੌਖਾ ਬਣਨਾ ਚਾਹੀਦਾ ਵਾ। ਮਾੜੇ ਬੰਦੇ ਕੋਲ ਨਹੀਂ ਹੈ, ਬੜਾ ਔਖਾ ਬਣਦਾ ਵਾ। ਆਧਾਰ ਕਾਰਡ ਦੇ ਹੋ ਜੇ ਤਾਂ ਅਸੀਂ ਜਾ ਸੌਖੇ ਕੀਦਾ।
ਮਤਲਬ ਸਰਕਾਰ ਕੋਲ ਇਹ ਵਿਵਹਾਰ ਕਰਦੇ ਵੀ ਆਧਾਰ ਕਾਰਡ ਤੇ ਹੋ ਜੇ ਵੀ ਆਮ ਬਜ਼ੁਰਗ
ਆਧਾਰ ਕਾਰਡ ਦੇ ਹੋ ਜੇ ਤਾਂ ਅਸੀਂ ਸਾਰੇ ਜਾਣੇ ਜਾ ਕੇ ਘਰ ਦੇ ਮੈਂਬਰ ਜਿਹੜੇ ਨੇ ਆਧਾਰ ਕਾਰਡ ਤੇ ਸਾਰਿਆਂ ਕੋਲ ਹੋਏ, ਅਸੀਂ ਸੌਖਾ ਜਾ ਕੇ ਬਾਬੇ ਦਾ ਦਰਸ਼ਨ ਮੇਲਾ ਕਰ।
ਨਹੀਂ, ਅੱਜ ਤੁਸੀਂ ਆਏ ਜੇ ਇੱਥੇ ਕੋਈ ਦੂਰਬੀਨ ਜਾਂ ਥੋੜ੍ਹੇ ਬਹੁਤ ਦ- ਦਰਸ਼ਨ ਹੋਏ, ਕਿਵੇਂ ਲੱਗਦਾ?
ਨਹੀਂ, ਦੂਰਬੀਨ ਦੇ ਨਹੀਂ ਜੀ, ਸਾਡੀ ਤੇ ਨਜ਼ਰ ਮਾੜੀ ਆ ਤੇ ਜਿਨ੍ਹਾਂ ਦੀ ਚੰਗੀ ਨਜ਼ਰ ਆ ਉਹ ਤੇ ਕਰ ਵੇਖ ਲੈਂਦੇ ਨੇ ਬਾਬੇ ਦੇ ਦਰਸ਼ਨ ਮੇਲਾ।
ਕੀ ਲੱਗਦਾ ਜਦ ਤੱਕ ਇਹ- ਕੀ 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 ਲੱਗਦਾ ਵੀ ਜਦ ਤੱਕ ਸ਼ਰਤਾਂ ਦੇ ਵਿੱਚ ਕੋਈ ਸ਼ੋਧ ਨਹੀਂ ਹੁੰਦਾ ਤਾਂ ਉਦੋਂ ਤੱਕ ਦੂਰਬੀਨ ਜਿਹੜੀ ਸਥਾਪਿਤ ਕੀਤੀ ਜਾਣੀ ਚਾਹੀਦੀ ਹੈ?
ਅਸੀਂ ਲਾਗੇ ਜਾਈਏ ਤੇ ਫੇਰ ਹੀ ਚੰਗਾ। ਆ, ਦੂਰਬੀਨ ਤੇ ਜ਼ਰੂਰੀ ਹੋਣੀ ਚਾਹੀਦੀ ਹੈ ਜੀ, ਉਹਦੇ ਨਜ਼ਦੀਕ ਬਾਬਾ ਆ ਜਾਂਦਾ ਦੂਰਬੀਨ ਨਾਲ।
ਠੀਕ ਹੈ।
ਹਾਂਜੀ।
ਸੋ ਸਾਡੇ ਨਾਲ ਹੋਰ ਲੋਕ ਮਜ਼ਦੂਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
कहाँ से आए हो आप?
मैं भाई हिमाचल से।
आज जहाँ कॉरिडोर देखने आए हो?
हाँ जी, कॉरिडोर देखने आए हैं।
तो पीछे पीछे गुरुद्वारे भी के दर्शन किए होंगे?
पीछे?
हाँ जी, पीछे।
पीछे राधा स्वामी सत्संग ब्यास से, वहाँ से फिर से डायरेक्ट हम इधर आए।
तो जो देखा पास से, क्या महसूस हुआ आपको ये पहले कि- कि- कैसे लगा?
ਮੈਂ ਸੋ ਮੈਨੂੰ ਸੇਮ ਹੀ ਲੱਗਦਾ ਪਿਆ। ਹਾਂਜੀ, ਸੇਮ ਹੀ ਲੱਗਦਾ ਪਿਆ ਪਾਕਿਸਤਾਨ ਵੀ ਇੰਡੀਆ।
जहाँ से दर्शन करने का मन को लगता है कि जहाँ नज़दीक जाके?
नहीं, नज़दीक जाके तो अलग गल होगी ना।
वो उसमें तो कुछ नियम जहाँ शर्त है पासपोर्ट की, जहाँ कुछ मतलब है, वो कैसे देखते हो साहब?
सर, वो तो उसके लिए पासपोर्ट चाहिए और वीज़ा चाहिए होगा मेरे।
चाहिए।
हाँ जी, हाँ जी।
नहीं, कैसे जो आम लोग हैं, ब- बच्चे हैं जहाँ वो जब इनका पासपोर्ट इतनी जल्दी नहीं लागू होता, तो क्या सरकार को जे नियम में कोई थोड़ा बहुत छूट करना चाहिए?
थोड़ा बहुत तो करना चाहिए सर, बिल्कुल नज़दीक है ना, थोड़ा बहुत छूट तो होनी ये भी जाके एक दो घंटे के लिए दर्शन करके आ जाए।
क्या छूट करनी चाहिए?
हाँ जी, हाँ जी।
नहीं, वो जो पासपोर्ट की शर्त है वो वो भी हटानी चाहिए कि नहीं हटानी चाहिए?
पासपोर्ट की वो तो सर गवर्नमेंट के रूल्स हैं, वो तो फिर फॉलो करना पड़ेगा सर।
हाँ, कई बार क्या है ना, बुजुर्गों को भी औखे बन रहे हैं, बच्चों को भी औखे, पासपोर्ट नहीं बनता। नहीं होता।
हाँ जी, हाँ जी, हाँ जी, हाँ जी।
किसी किसी फैमिली मेंबर का होता है।
हाँ जी, वो उसके लिए कुछ ऑप्शन करना चाहिए सरकार को, कुछ मतलब आईडी प्रूफ हमारे पास आधार कार्ड बने हुए हैं।
हाँ, मतलब एक, एक सदस्य का मतलब पासपोर्ट हो जाए, बाकी का कोई और, और तो जो पहले जहाँ पर एक दूरबीन लगा था, अभी दूरबीन में मेरे ख्याल तुम पहली बार आए कि जहाँ पहले?
बाकी का हाँ जी, हाँ, और ऑप्शन हाँ जी। फर्स्ट टाइम आया सर, हम तो फर्स्ट टाइम आए हैं। बोल हमारे रिलेटिव आ रखे हैं, वो भी नज़दीक के हैं, तो वो बहुत बता रहे थे मेरे को दूरबीन लगाया इधर पहले भी।
हाँ जी। कि- कैसा लगा दर्शन करके मन?
बहुत बढ़िया लगा सर, बहुत आनंद आया यहाँ पे। हाँ जी, हाँ जी सर।
ਸੋ ਸਾਡੇ ਨਾਲ ਹੋਰ ਲੋਕ ਮੌਜੂਦ। ਹਾਂਜੀ, ਅੱਛਾ ਸਰ। ਕੀ ਨਾਮ ਆਪਣਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਵੀਰ ਕੌਰ ਆ, ਮੈਂ ਕਲਾਨੌਰ ਤੋਂ।
ਹਾਂਜੀ, ਕਿੱਥੋਂ ਰਹਿਣ ਵਾਲੇ ਜੀ? ਤੇ ਕਿਵੇਂ ਮਤਲਬ ਦੇਖਦੇ ਹੋ ਜਿਹੜਾ ਇੱਥੇ ਮਤਲਬ ਪਹਿਲਾਂ ਦੂਰਬੀਨ ਹੁੰਦੀ ਸੀ ਤੇ ਹੁਣ ਕਿਵੇਂ ਮਤਲਬ?
ਹਾਂਜੀ। ਆ ਵੀ ਹੁਣ ਦੂਰਬੀਨ ਨਹੀਂ ਮੈਂ ਮੈਂ ਤਾਂ ਕਾਫੀ ਮਤਲਬ ਟਾਈਮ ਤੋਂ ਵੇਖ ਰਹੀ ਹਾਂ ਕਿ ਦੂਰਬੀਨ ਤੋਂ ਜਿੰਨੀ ਵਾਰ ਵੀ ਆਈ ਹਾਂ ਦੂਰਬੀਨ ਹੀ, ਹੁਣ ਇੱਥੇ ਦੂਰਬੀਨ ਹੈ ਨਹੀਂ ਆ। ਉਹੀ ਮੈਂ ਨਾਲ ਗੈਸਟਾਂ ਨੂੰ ਘੁਮਾਉਣ ਲਿਆਈ ਹਾਂ, ਮੈਂ ਵੇਖ ਰਹੀ ਹਾਂ ਕਿ ਮਤਲਬ ਦੂਰਬੀਨ ਦੀ ਕੋਈ ਫੈਸਿਲਿਟੀ ਨਹੀਂ ਹੈ, ਅਤੇ ਕੀ ਗੱਲ ਦੂਰਬੀਨ ਕਿਉਂ ਹਟਾ ਤੀ ਆ, ਇਹ ਤਾਂ ਸਾਨੂੰ ਇਹ ਪਤਾ ਨਹੀਂ।
ਮਤਲਬ ਮਤਲਬ ਇਹ ਇਵੇਂ ਤਾਂ ਕਲੋਜ਼ ਤੋਂ ਮਤਲਬ ਥੋੜ੍ਹਾ ਬਹੁਤਾ ਇਹ ਪੈਲੀਆਂ ਜਾਂ ਖੇਤ ਹੀ ਦੇਖਦੇ ਹੋਣਗੇ, ਦੂਰਬੀਨ ਤਾਂ ਇਹ ਥੋੜ੍ਹਾ ਬਹੁਤਾ ਕਲੋਜ਼ ਦੇ ਨਜ਼ਦੀਕ ਦੇਖਦੇ।
ਹਾਂਜੀ ਹਾਂਜੀ। ਕਲੋ ਕਲੋਜ਼ ਦੇਖਦਾ ਹੈ। ਬਾਕੀ ਜਿਹੜੇ ਮਤਲਬ ਵੇਖਣ ਆਉਂਦੇ ਆ, ਉਹ ਇਹੋ ਸ਼ਰਧਾ ਹੈ ਨਾ ਵੀ ਸਾਡੇ ਗੁਰੂ ਸਾਹਿਬ ਦੀ, ਅਸੀਂ ਇੱਥੋਂ ਕੀ ਮਤਲਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਈਏ। ਉਹ ਦਰਸ਼ਨ ਨਹੀਂ ਇਸ ਤਰ੍ਹਾਂ ਹੁੰਦੇ, ਸਾਨੂੰ ਨਹੀਂ ਪਤਾ ਚੱਲਦਾ ਇਸ ਤਰ੍ਹਾਂ ਦੂਰਬੀਨ ਤੋਂ ਬਗੈਰ।
ਕੀ ਪ੍ਰਸ਼ਾਸਨ ਕੋਲ ਸਰਕਾਰ ਤੋਂ ਮੰਗ ਰੱਖਦੇ ਵੀ ਇਹ ਦੁਬਾਰਾ ਇੱਥੇ ਦੂਰਬੀਨ ਲਾਗੂ ਕੀਤੀ ਜਾਣੀ?
ਦੂਰਬੀਨ ਲਾਗੂ ਕੀਤੀ ਜਾਵੇ, ਦੂਰਬੀਨ ਜ਼ਰੂਰੀ ਆ। ਇੰਨੀ ਸ਼ਰਧਾ ਦੇ ਨਾਲ ਜਿਹੜੀ ਸੰਗਤ ਆਉਂਦੀ ਆ ਨਾ, ਉਹਨਾਂ ਨੂੰ ਦੂਰਬੀਨ ਜ਼ਰੂਰੀ ਆ।
ਉਹ ਤੋਂ ਇਲਾਵਾ ਜਿਵੇਂ ਜਿਵੇਂ ਮਤਲਬ ਪਾਸਪੋਰਟ ਦੀ ਸ਼ਰਤਾਂ ਜਾਂ ਹੋਰ ਥੋੜ੍ਹੇ ਬਹੁਤ ਸ਼ਰਤਾਂ ਦੇ ਨਿਯਮ ਹੋਏ ਨੇ, ਮਤਲਬ ਜਿਵੇਂ ਪਰਿਵਾਰਕ ਮੈਂਬਰ ਦੇ ਵਿੱਚ ਇੱਕ ਜਿਹੜਾ ਮੇਨ ਹੁੰਦਾ ਉਹਦਾ ਪਾਸਪੋਰਟ ਹੁੰਦਾ, ਬੱਚਿਆਂ ਦਾ ਨਹੀਂ ਹੁੰਦੇ, ਬਜ਼ੁਰਗਾਂ ਦੇ ਨਹੀਂ ਹੁੰਦੇ, ਉਹ ਕਿਵੇਂ ਦੇਖਦੇ ਸਰ?
ਜਿਹੜੇ ਉਹਨਾਂ ਹਾਂਜੀ ਹਾਂਜੀ। ਹਾਂਜੀ, ਉਹ ਥੋੜ੍ਹਾ ਜਿਹਾ ਮਤਲਬ ਇਸ ਚੀਜ਼ ਨੂੰ ਮਤਲਬ ਜ਼ਿਆਦਾਤਰ ਸੰਗਤ ਇਹ ਮਹਿਸੂਸ ਕਰਦੀ ਆ ਕਿ ਬੱਚਿਆਂ ਦੇ ਵੀ ਪਾਸਵਰਡ ਕਈ ਵਾਰੀ ਨਹੀਂ ਬਣਦੇ, ਬਜ਼ੁਰਗ ਜਿਹੜੇ ਪਹਿਲਾਂ ਉਹਨਾਂ ਦੇ ਪਾਸਪੋਰਟ ਨਹੀਂ ਬਣਦੇ, ਅਤੇ ਇਹਨਾਂ ਨੂੰ ਚਾਹੀਦਾ ਕਿ ਉਸ ਤਰ੍ਹਾਂ ਖੁੱਲ੍ਹੇ ਦਰਸ਼ਨ ਦਾ ਮਤਲਬ ਮੌਕਾ ਦਿੱਤਾ ਜਾਵੇ ਪਾਸਪੋਰਟ ਤੋਂ ਬਗੈਰ।
ਮਤਲਬ ਮਤਲਬ ਜਿਵੇਂ ਨਹੀਂ, ਜਿਵੇਂ ਬਾਣੀ ਦੇ ਵਿੱਚ ਜਿਵੇਂ ਵਾਕ ਜਾਂ ਅਰਦਾਸ ਦੇ ਵਿੱਚ ਹੋਣ ਡਿਆ, ਖੁੱਲ੍ਹੇ ਗੁਰਧਾਮਾਂ ਦੇ ਦਰਸ਼ਨ, ਹਾਂ, ਮਤਲਬ ਉਹ ਕੋਈ ਚੀਜ਼ ਦੇ ਲਾਗੂ ਹੋ ਗਈ ਹੈ, ਪਰ ਅਜੇ ਕੁਝ ਵੀ ਜਿਹੜੀ ਚੀਜ਼ਾਂ ਦੇ ਵਿੱਚ ਜਿਹੜੀ ਇੱਕ ਥੋੜ੍ਹਾ ਹੈਗਾ ਵਾ ਮਤਲਬ ਪ੍ਰੋਸੈਸ ਔਖਾ ਵਾ।
ਦਰਸ਼ਨ, ਹਾਂਜੀ, ਦਰਸ਼ਨ ਦੀਦਾਰ ਦਾ ਮਤਲਬ, ਹਾਂਜੀ। ਬਿਲਕੁਲ ਬਿਲਕੁਲ, ਹਾਂਜੀ। ਅਸੀਂ ਤੁਰੇ ਆਉਂਦੇ ਵੀ ਇਹੀ ਗੱਲ ਕਰ ਰਹੇ ਹਾਂ ਕਿ ਜੇਕਰ ਪਾਸਪੋਰਟ ਦਾ ਨਾ ਇਹੋ ਜਿਹਾ ਹੋਵੇ ਨਾ, ਅਤੇ ਜਿੰਨੀ ਸੋਹਣੀ ਇੱਥੇ ਇਮੀਗ੍ਰੇਸ਼ਨ ਦਾ ਵਾ ਨਾ, ਇਹ ਰੌਲਾ ਨਾ ਹੋਵੇ, ਅਸੀਂ ਸਿੱਧੇ ਦਰਸ਼ਨ ਕਰ ਸਕੀਏ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ। ਖ ਜ਼ਿਆਦਾਤਰ ਸਾਡੇ ਜਿਉਂ ਤੋਂ ਇਹ ਕੋਰੀਡੋਰ ਖੁੱਲ੍ਹਾ ਨਾ, ਉਹਨਾਂ ਦੀ ਇਹ ਖੁਆਇਸ਼ ਆ ਕਿ ਕਿਤੇ ਇਸ ਤਰ੍ਹਾਂ ਦਾ ਮੌਕਾ ਜਲਦੀ ਕੋਈ ਸਾਨੂੰ ਖੁੱਲ੍ਹੇ ਦਰਸ਼ਨ ਦੀਦਾਰ ਦਾ ਮੌਕਾ ਮਿਲ ਜੇ, ਅਸੀਂ ਦਰਸ਼ਨ ਕਰ ਆਈਏ। ਹੁਣ ਸਾਡੇ ਬਜ਼ੁਰਗਾਂ ਦਾ ਪਾਸਪੋਰਟ ਬਣਨਾ ਤਾਂ ਬਹੁਤ ਮਤਲਬ ਮੁਸ਼ਕਿਲ ਹੋ ਗਿਆ ਕਿ ਬੱਚਿਆਂ ਨੂੰ ਨਹੀਂ ਪਾਸਪੋਰਟ ਇੰਨੀ ਜਲਦੀ ਮਤਲਬ ਮਿਲ ਰਿਹਾ ਅਤੇ ਬਜ਼ੁਰਗਾਂ ਦਾ ਤਾਂ ਬਹੁਤ ਮੁਸ਼ਕਿਲ ਆ।
ਉਹੀ ਹੈ।
ਹਾਂ। ਹੂੰ।